ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਤੰਦੂਰ ਜਿਹੜਾ ਲੈ ਕੇ ਆਂਦਾ ਸੀਗਾ, ਇਹਦੇ ਵਿੱਚ ਆਪਾਂ ਅੱਜ ਰੋਟੀਆਂ ਲਾਉਣੀਆਂ ਤੇ ਤੁਹਾਨੂੰ ਦਿਖਾਵਾਂਗੇ ਤੰਦੂਰ ਦੀ ਰੋਟੀ ਤੇ ਜਿਹੜਾ ਪਿੰਡਾਂ ਦਾ ਮਾਹੌਲ ਆ ਕਿਵੇਂ ਕਿਵੇਂ ਹੁੰਦਾ, ਤੇ ਉਹ ਸਾਰਾ ਆਪਾਂ ਵੀਡੀਓ ਦੇ ਵਿੱਚ ਕੈਦ ਕੈਦ ਕਰਦੇ ਹਾਂ ਅੱਜ। ਬਣੇ ਰਹੋ ਵੀਡੀਓ ਦੇ ਨਾਲ। ਲਓ ਵੀ ਬਾਈ, ਤੰਦੂਰ ਆ ਜਿਹੜਾ ਤਪ ਗਿਆ ਵਾ ਬਿਲਕੁਲ। ਆ ਬੇਬੇ ਲਾ ਮੈਂ ਇੱਥੇ, ਇਹ ਮੈਂ ਕਹ ਇਹਦੇ ਵਿੱਚ ਦੀ ਆਵਾਜ਼ ਆਊਗੀ, ਇੱਥੇ ਲਾ ਲੈ, ਇੱਥੇ ਇੱਥੇ ਨਹੀਂ ਨਾ ਲਾ ਲਾ ਬਸ ਠੀਕ ਆ, ਬਸ ਲੱਗਾ ਇੱਥੇ ਇੱਥੇ ਗਾਂਹ ਜਾ।
ਤੇ ਆਪੇ ਲਾ ਦੇ।
ਹੈਂ ਬੇਬੇ, ਪਹਿਲਾਂ ਸਾਰੇ ਤੰਦੂਰ ਤੇ ਰੋਟੀਆਂ ਲਾਉਂਦੇ ਹੁੰਦੇ ਸੀਗੇ?
ਹਾਂ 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 ਪੁੱਤ, ਇਵੇਂ ਲੈਂਦੀਆਂ ਰੋਟੀਆਂ ਤੰਦੂਰ ਤੇ।
ਨਹੀਂ ਨਹੀਂ, ਜਦੋਂ ਪਹਿਲਾਂ, ਜਦੋਂ ਮੰਨ ਕੇ ਚਲੋ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਕਹਿੰਦੇ ਜ਼ਿਆਦਾ ਇਹਨਾਂ ਦਾ ਹੁੰਦਾ ਹੈਗਾ ਟ੍ਰੈਂਡ,
ਹਾਂ ਹਾਂ, ਇਵੇਂ ਹੁੰਦੀ ਸੀਗੀ, ਜ਼ਿਆਦਾ ਹੀ ਲਾਉਂਦੇ ਸੀ ਰੋਟੀਆਂ।
ਹੁਣ ਘਟ ਗਿਆ ਥੋੜਾ ਹਨਾ ਇਹਦਾ ਪ੍ਰੋਗਰਾਮ।
ਹਾਂ, ਹੁਣ ਮੁੰਡੇ ਖਾਂਦੇ ਨਹੀਂ ਰੋਟੀਆਂ।
ਹਾਂ ਹਾਂ, ਦੰਦ
ਹਾਂ, ਹੁਣ ਬੁੱਢੇ ਕਹਿ ਦਿੰਦੇ ਆ।
ਦੰਦਾਂ ਦੰਦਾਂ ਦੇ ਵਿੱਚ ਜਾਨ ਹੈ ਨਹੀਂ ਮਤਲਬ ਪੂਰੀ।
ਹਾਂ।
ਠੀਕ ਆ ਠੀਕ ਆ, ਓਕੇ। ਤੇ ਤੰਦੂਰ ਵੈਸੇ ਵੀ ਜਿਹੜੇ ਘਰਾਂ ਦੇ ਵਿੱਚ ਗੱਡੇ ਹੁੰਦੇ ਸੀ ਪੱਕੇ।
ਹਾਂ, ਪੱਕੇ ਗੱਡੇ ਹੁੰਦੇ ਸੀਗੇ, ਡਿੱਕਰੇ ਲਾ ਕੇ ਕੱਢਦੀਆਂ ਸੀ ਬੁੜੀਆਂ।
ਹਾਂ, ਇੱਕ ਉਹ ਵੀ ਪਾਉਂਦੇ ਹੁੰਦੇ ਜਿਹੜਾ ਦਰਖਤ ਜਿਹਾ ਲੱਗਾ ਹੁੰਦਾ ਸੀ, ਕੀ ਹੁੰਦਾ ਸੀ ਉਹ?
ਬੂਰ ਬੂਰ।
ਫਰਮਾ ਫਰਮਾ ਬੋਰ, ਉਹ ਲਾ ਕੇ ਵਿੱਚ ਇਹਨੂੰ ਚੰਗੀ ਤਰ੍ਹਾਂ ਤਪਾ ਲੈਂਦੇ, ਪੱਕਾ ਲੱਗਾ ਹੁੰਦਾ ਹੈਗਾ।
ਹਾਂ, ਬੂਰ ਉਹਨੂੰ ਆਂਦੇ ਆ। ਹਾਂ।
ਅੱਜ ਕੱਲ੍ਹ ਜਿਹੜੇ ਥੋੜ੍ਹੇ ਇਹ ਅੱਜ ਨਵੇਂ ਤਰੀਕੇ ਦੇ ਜਿਹੜੇ ਆ ਗਏ ਚੱਕਵੇਂ, ਇਹਨੂੰ ਜਿੱਥੇ ਮਰਜ਼ੀ ਆਪਾਂ ਹਨਾ ਚੱਕ ਕੇ ਇੱਧਰ ਉੱਧਰ ਕਰ ਸਕਦੇ ਹਾਂ। ਵਧੀਆ ਗੱਲ ਆ। ਬੇਬੇ, ਜਿਹੜੇ ਹੁਣ ਅੱਜ ਦੀ ਪਨੀਰੀ ਆ ਹਨਾ, ਇਹਨਾਂ ਚੋਂ ਨਹੀਂ ਜਾਨ ਹੈ ਨਹੀਂ ਪਹਿਲਾਂ ਬੰਦਾ, ਇਹਦਾ ਕਾਰਨ ਕੀ ਆ?
ਹਾਂ ਹਾਂ ਹਾਂ, ਪਹਿਲਾਂ ਵਾਲਿਆਂ ਦੀ ਤਾਕਤ ਸੀ, ਹੁਣ ਵਾਲਿਆਂ 'ਚ ਤਾਕਤ ਹੈ ਹੀ ਨਹੀਂ ਗੀ।
ਇਹਦਾ ਕਾਰਨ ਕੀ ਆ? ਇਹਦਾ ਕੀ ਕਾਰਨ ਆ, ਕਾਹਤੋਂ ਘੱਟ ਤਾਕਤ ਆ ਇਹਨਾਂ ਦੇ ਵਿੱਚ ਜਾਂ ਖੁਰਾਕਾਂ ਦੇ ਵਿੱਚ ਕੋਈ ਪਰੇਸ਼ਾਨੀ ਜਾਂ ਕੀ ਹੋ ਸਕਦਾ ਹੈ?
ਪਰੇਸ਼ਾਨੀ, ਹੁਣ ਜਵਾਕ ਖਾਂਦੇ ਨਹੀਂ ਉਹ ਜਿਹਾ ਕੁਛ।
ਹਾਂ, ਖਾਂਦੇ ਨੀ ਗੇ, ਜਿਵੇਂ ਪੀਜ਼ੇ ਬਰਗਰ ਖਾਂਦੇ ਆ, ਪਹਿਲਾਂ ਦੇਸੀ ਖੁਰਾਕਾਂ ਉਹੀ ਹੁੰਦੀਆਂ ਸੀ ਨਾ, ਜਿਵੇਂ ਜਿਵੇਂ
ਹਾਂ, ਪਹਿਲਾਂ ਵਾਲੀਆਂ ਖੁਰਾਕਾਂ ਵਾਲੀਆਂ। ਹਾਂ ਹਾਂ, ਹੁਣ ਤਾਂ ਹੱਟੀਆਂ ਨੂੰ ਭੱਜਦੇ।
ਹਾਂ, ਬਸ ਕਰਤੇ ਸ਼ੁਰੂ ਆਪਾਂ। ਆ ਜਾਓ ਆ ਜਾਓ, ਕੋਈ ਨਾ। ਲਓ ਵੀ ਮਿੱਤਰੋ, ਜਿਹੜਾ ਹੈਗਾ ਤੰਦੂਰ ਦੀ ਰੋਟੀ, ਉਹਦੀ ਸਟਾਰਟਿੰਗ ਹੋ ਗਈ ਆ ਤੇ ਆਹ ਤੁਸੀਂ ਦੇਖ ਸਕਦੇ ਹੋ। ਚਲੋ ਨਾਲ ਹੋ ਗਈ ਤਿਆਰੀ ਮੰਮੀ? ਹਾਂ, ਇੱਧਰ ਲੈ ਆ ਵਾਈਫ ਇੱਧਰ। ਹੋ ਗਿਆ ਤਿਆਰ ਮੰਮੀ ਸਾਰਾ ਕੁਛ? ਆਜੋ ਫਿਰ ਲੈ ਕੇ ਆਓ ਕਰਾਂ ਦੀ ਆਪਾਂ ਬਣਾਈ ਆ ਤੰਦੂਰ ਵਾਲੀ ਰੋਟੀ। ਲਓ ਵੀ ਰੋਟੀ ਹੋ ਗਈ ਬਿਲਕੁਲ ਰੈਡੀ, ਬਣਨੀ ਸਟਾਰਟ ਹੋ ਗਈ ਆ। ਹਾਂ, ਇਹ ਵੀ ਡਰ ਹੀ ਹੁੰਦਾ ਤੰਦੂਰ ਦਾ, ਸੇਕਾ ਕਾਫੀ ਹੁੰਦਾ ਇਹਦਾ। ਤਪ ਗਿਆ ਤੰਦੂਰ ਬਾਬਾ ਜ਼ਿਆਦਾ? ਓਕੇ ਆ ਬਾਈ ਤੰਦੂਰ ਜਮਾ, ਤੇ ਰੋਟੀ ਦੀ ਤਿਆਰੀ ਆ। ਆਹ ਇਹ ਜਿਹੜੀ ਹੈਗੀ ਮਤਲਬ ਬੀਬੀ ਦੀ ਵਜ੍ਹਾ ਦੇ ਨਾਲ ਰੋਟੀ ਲੈਂਦੀ ਆ, ਪੁਰਾਣੇ ਬੰਦੇ ਨੂੰ ਨੌਲੇਜ ਆ, ਨਵੇਂ ਬੰਦੇ ਨੂੰ ਹੈ ਨਹੀਂ ਹਜੇ ਇੰਨਾ ਹਿਸਾਬ ਕਿਤਾਬ, ਹਨਾ ਬੇਬੇ? ਹੂੰ, ਚੱਲ ਕੋਈ ਨਾ। ਬਾਕੀ ਰੋਟੀਆਂ ਐਵੇਂ ਜਲਦੀ ਲੈਂਦੀਆਂ ਕਿ ਤਵੇ ਤੇ ਜਲਦੀ ਲੈਂਦੀਆਂ?
ਇਹਦੇ ਤੇ ਛੇਤੀ ਲੈਂਦੀਆਂ ਤਵੇ ਨਾਲ।
ਹਾਂ ਠੀਕ ਆ, ਓਕੇ। ਰੋਟੀ ਵਿੱਚ ਡੱਗ ਪਈ ਜਮਾਂ ਹੀ, ਖਤਮ ਹੋਇਆ ਕੰਮ ਇਹਦਾ ਤਾਂ ਹੁਣ। ਹੂੰ ਇੱਕ ਕੁੰਡੀ ਜਿਹੀ ਹੁੰਦੀ, ਕੁੰਡੀ ਜਿਹੀ ਬਣਾ ਲਓ। ਮੈਂ ਤਾਂ ਕਹਿੰਦਾ ਬੇਬੇ, ਤੰਦੂਰ ਵਾਲਿਆਂ ਕੋਲ ਹੁੰਦੀ ਨਾ ਕੁੰਡੀ ਜਿਹੀ, ਕੁੰਡੀ ਪਾ ਪਾ ਕੇ ਚੱਕਦੇ ਹੁੰਦੇ ਰੋਟੀਆਂ ਜਿਹੀਆਂ। ਚੱਕ ਵੀ ਲੱਗ ਗਈ ਰੋਟੀ, ਤੰਦੂਰ ਵਾਲੀ ਰੋਟੀ। ਹਾਂਜੀ ਸਰ, ਤੰਦੂਰ ਵਾਲੀ ਤੰਦੂਰ ਵਾਲੀ ਰੋਟੀ ਬਣ ਰਹੀ ਆ। ਵਧੀਆ ਗੱਲ ਆ, ਖਾਵਾਂਗੇ। ਮੈਂ ਤਾਂ ਪੁੱਛਿਆ ਹੀ ਨਹੀਂ ਤੁਸੀਂ ਖਾਓਗੇ ਕਿ ਨਹੀਂ ਖਾਓਗੇ, ਕਹਿੰਦੇ ਤੁਸੀਂ ਧੱਕਾ ਕਰੀ ਜਾਂਦੇ ਆ। ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ ਤੰਦੂਰ ਵਾਲੀ ਰੋਟੀ? ਪੰਜਾਬ ਪੰਜਾਬ ਦਾ ਕਲਚਰ, ਰੀਤੀ ਰਿਵਾਜ। ਦੇਸੀ ਘਿਓ ਤਾਂ ਹੈ ਨਹੀਂਗਾ, ਤੇਲ ਆ, ਤੇਲ ਨਾਲ ਚੋਪੜ ਕੇ ਲਿਆ ਦਿੰਦੇ ਆ ਤੰਦੂਰ ਦੀ ਰੋਟੀ। ਹੂੰ ਇੱਧਰ ਆਪਣੇ ਜਿਹੜੇ ਹੈਗੇ ਪਸ਼ੂ ਡੰਗਰ ਇੱਧਰਲੇ ਪਾਸੇ ਆ ਜਾਂਦੇ ਆ। ਹਾਂ ਮਾਮਾ, ਦੇਖ ਸਕਦੇ ਹੋ ਤੁਸੀਂ ਭਰਾਵੋ, ਇਹ ਆਪਣਾ ਹੈਗਾ ਜਿਹੜਾ ਘਰ ਤੇ ਇੱਥੇ ਤੰਦੂਰ ਵਾਲੀ ਰੋਟੀ ਲਾ ਰਹੇ ਆਪਾਂ। ਬੇਬੇ, ਹੈਂ ਬੇਬੇ, ਪਹਿਲਾਂ ਦੇਸੀ ਘਿਓ ਘਰਾਂ ਦੇ ਵਿੱਚ ਆਮ ਹੀ ਹੁੰਦਾ ਸੀ ਮੈਨੂੰ ਲੱਗਦਾ, ਕਹਿੰਦੇ ਆ ਹਨਾ, ਦੇਸੀ ਘਿਓ ਘਰਾਂ ਦੇ ਵਿੱਚ ਜ਼ਿਆਦਾ ਹੁੰਦਾ ਹੈਗਾ।
ਲੈ। ਹਾਂ ਹਾਂ, ਉਹ ਤਾਂ ਮਈਆਂ ਮਿਲਦੀਆਂ ਸੀ, ਘਰ ਦਾ ਬਣਾਉਂਦੇ ਸੀ ਘਿਓ,
ਘਰ ਦਾ ਘਿਓ, ਦਹੀਂ, ਲੱਸੀ, ਖੁਰਾਕ ਤੇ ਮਤਲਬ ਜ਼ਿਆਦਾ ਜਿਹੜਾ ਲੋਕੀ ਧਿਆਨ ਰੱਖਦੇ ਸੀਗੇ ਪੁਰਾਣੇ ਬੰਦੇ, ਜਿਵੇਂ ਆਪਣੇ ਕੰਮ ਕੁੰਮ ਕਰਦੇ ਖੇਤੀਬਾੜੀ ਦਾ, ਤੇ ਖੁਰਾਕ ਦਾ ਵੱਧ ਧਿਆਨ ਰੱਖਦੇ ਸੀਗੇ।
ਲੱਸੀ। ਹਾਂ ਹਾਂ
ਹੁਣ ਇੰਨਾ ਖੁਰਾਕ ਦਾ ਧਿਆਨ ਰੱਖਿਆ ਹੀ ਨਹੀਂ ਜਾਂਦਾ,
ਹਾਂ ਹਾਂ, ਮੁੱਲ ਲੈ ਕੇ ਖਾਧਾ ਨਹੀਂ ਜਾਂਦਾ ਉਹਨਾਂ ਘਿਓ।
ਮਹਿੰਗਾ ਜ਼ਿਆਦਾ ਹੋਇਆ ਪਿਆ, ਬਾਕੀ ਰੀਜਨਲ ਨਹੀਂ ਮਿਲਦਾ ਬੇਬੇ।
ਆਹੋ ਆਹੋ।
ਹੂੰ ਪਰ <laughs> ਕੀ ਕਹਿੰਦੀ ਬੇਬੇ,
ਬੇਬੇ ਆਂਹਦੀ ਮੈਨੂੰ ਮੈਕ 'ਚ ਬੋਲਣਾ।
ਔਖਾ ਲੱਗਦਾ ਬੇਬੇ? ਕੋਈ ਨਾ ਬੇਬੇ, ਆਪਾਂ ਕਿਹੜਾ ਵੀ ਉਹ ਹੈ।
ਲਾ ਦੇ ਲਾ ਦੇ ਪੁੱਤ, ਲੈ ਨੀ ਮੈਂ ਇਕੱਠੀਆਂ ਕਰ ਦਿਆਂ ਆਹ।
ਹਾਂ ਵੀ ਭੈਣੇ, ਰੋਟੀਆਂ ਸਿੱਟੀ ਆ, ਤੰਦੂਰ ਤੇਰਾ ਠੰਡਾ ਹੋਈ ਜਾਂਦਾ ਵਾ।
ਖੜੋ ਜਾ, ਮੈਂ ਇਕੱਠੀਆਂ ਕਰ ਦਿਆਂ ਆਹ ਰੋਟੀਆਂ।
ਇਕੱਠੀਆਂ ਕਿਵੇਂ?
ਬਹਿ ਜਾ ਬਹਿ ਜਾ।
ਨਹੀਂ ਤੂੰ ਦੱਸ ਕਿਵੇਂ ਇਕੱਠੀਆਂ ਨੂੰ ਜੋੜ ਜੋੜ ਕੇ ਸੈੱਟ ਕਰਕੇ ਰੱਖ ਦੇਣਾ। ਹੂੰ ਸਹੀ ਹੈ ਇਹ ਵੀ ਕੰਮ। ਤੈਨੂੰ ਰੱਖਣੀ ਹੁੰਦੀ ਰੋਟੀ ਤੰਦੂਰ ਦੇ ਵਿੱਚ? ਪਾਣੀ ਲਾ ਪਹਿਲਾਂ ਇੱਥੇ।
ਹਾਂ ਨਹੀਂ।
ਹੂੰ ਚੁੰਬੜ ਗਈ, ਚੱਲ ਵੈਸੇ ਤਾਂ ਠੀਕ ਹੈ। ਓਕੇ ਓਕੇ, ਚੰਗੀ ਤਰ੍ਹਾਂ ਨਹੀਂ ਚੁੰਬੜੀ ਨੂੰ ਨਾ, ਪਹਿਲਾਂ ਪਾਣੀ ਲਾਈਦਾ ਹੁੰਦਾ ਰੋਟੀ ਨੂੰ।
ਪਹਿਲੀ ਵਾਰ ਤਾਂ ਲਾਈ ਆ।
ਹੂੰ ਪਹਿਲਾਂ ਪਾਣੀ, ਉਸ ਤੋਂ ਬਾਅਦ
ਕਰ ਲਾ ਪੀੜੇ ਹੁਣ।
ਦੋ ਮਿੰਟ ਹੁਣ ਆਦਾ ਬਲੌਗ ਬੰਦ ਕਰ, ਅਸੀਂ ਪੇੜੇ ਕਰ ਲੈਣੇ।
ਬੇਬੇ ਆਓ ਬਾਬਾ ਬੋਲ ਪਿਆ। ਇੱਕ ਮਿੰਟ। ਚਲੋ ਜੀ, ਰਹਿਰਾਸ ਦਾ ਟਾਈਮ ਹੋ ਗਿਆ ਵਾ ਤੇ ਹਨੇਰਾ ਵੀ ਹੋ ਰਿਹਾ, ਤੇ ਹੁਣ ਆਪਾਂ ਵੀਡੀਓ ਨੂੰ ਬੰਦ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਚੈਨਲ ਤੇ ਨਵੇਂ ਆਏ ਆ।
ਆਹੋ, ਰਹਿਣ ਦੇ।
ਨਾ ਲਾਡੀ ਕਰੀ ਬਥੇਰਾ।
ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਬਾਏ ਬਾਏ, ਧੰਨਵਾਦ।
ਆ ਐਵੇਂ ਵਿੱਚ ਟੰਗ।